हां जी बेसिकली ਸੰਗਰੂਰ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ ਜਿੱਥੇ ਕਿ ਅਸੀਂ ਇੱਕ ਕੋਰੀਅਰ ਕੰਪਨੀਜ਼ ਨੂੰ ਟਾਰਗੇਟ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ ਸਾਡੀ ਟੀਮ ਨੇ ਬੜੇ ਹੀ ਮਿਹਨਤ ਨਾਲ ਬੜੇ ਐਫਰਟ ਨਾਲ ਇਸ ਗਿਰੋਹ ਤੇ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਅਰੈਸਟ ਕੀਤਾ ਹੈ ਜਿਸ ਦੇ ਨਾਲ ਸਾਡੀ ਦੋ ਵਾਰਦਾਤਾਂ ਟਰੇਸ ਹੋਈਆਂ ਨੇ ਜਿਹੜੀ 195 ਨੰਬਰ ਐਫ ਆਰ ਹੋਈ ਸੀਗੀ ਪਿਛਲੇ ਮਹੀਨੇ ਥਾਣਾ ਸਿਟੀ ਸੰਗਰੂਰ ਦੇ ਵਿੱਚ ਤੇ 202 ਨੰਬਰ ਹੋਈ ਸੀ ਥਾਣਾ ਭਵਾਨੀਗੜ ਦੇ ਵਿੱਚ ਪਿਛਲੇ ਮਹੀਨੇ ਇਹਨਾਂ ਦੇ ਅਰੈਸਟ ਤੋਂ ਬਾਅਦ ਸਨੁਭਾ ਚੱਲਿਆ ਹੈਗਾ ਕਿ ਇਸ ਵਾਲੇ ਗਿਰੋ ਨੇ ਵਾਰਦਾਤਾਂ ਕੀਤੀਆਂ ਹੈਗੀਆਂ ਹੁਸ਼ਿਆਰਪੁਰ ਰੂਪਨਗਰ ਪਟਿਆਲਾ ਤੇ ਮਲੇਰਕੋਟਲਾ ਪੰਜਾਬ ਦੇ ਵਿੱਚ ਅਤੇ ਅੰਬਾਲਾ ਤੇ ਯਮੁਨਾ ਨਗਰ ਹਰਿਆਣਾ ਦੇ ਵਿੱਚ ਇਹ ਇੰਟਰ ਸਟੇਟ ਗੈਂਗ ਦੇ ਤਿੰਨ ਮੈਂਬਰ ਨੇ ਜਿਹੜੇ ਤਿੰਨੋਂ ਅਰੈਸਟ ਕੀਤੇ ਗਏ ਨੇ ਉਹਨਾਂ ਵਿੱਚੋਂ ਹੈ ਅਜੇ ਕੁਮਾਰ, ਅਮਿਤ ਸ਼ਰਮਾ ਤੇ ਸੁਨੀਲ ਕੁਮਾਰ ਜਿਹੜੇ ਅਜੇ ਕੁਮਾਰ ਤੇ ਸੁਨੀਲ ਕੁਮਾਰ ਨੇ ਇਹ 32 33 ਸਾਲ ਦੀ ਉਮਰ ਦੇ ਨੇ ਤੇ ਇਹ ਮੁਹੱਲੀ ਦੇ ਰਹਿਣ ਵਾਲੇ ਨੇ ਜਿਹੜਾ ਸੁਨੀਲ ਕੁਮਾਰ ਹੈ ਇਹ 36 ਸਾਲ ਦਾ ਹੈ ਤੇ ਇਹ ਫਤਿਹਗੜ ਸਾਹਿਬ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਪਹਿਲਾਂ ਤੋਂ ਅਜੇ ਕੁਮਾਰ ਦੇ ਖਿਲਾਫ ਜੋ ਸਰਗਨਾ ਹੈ ਇਸ ਗਿਰੋਦਾ ਉਸ ਦੇ ਖਿਲਾਫ 4 ਮੁਕਦਮੇ ਦਰਜ ਨੇ ਤੇ ਜਿਹੜਾ ਸੁਨੀਲ ਜਿਹੜਾ ਅਮਿਤ ਸ਼ਰਮਾ ਹੈ ਉਸ ਦੇ ਖਿਲਾਫ 3 ਮੁਕਦਮੇ ਦਰਜ ਨੇ ਜੋ ਫਤਿਹਗੜ੍ਹ ਸਾਹਿਬ ਦਾ ਰਹਿਣ ਵਾਲਾ ਹੈ ਇਹਨਾਂ ਤੋਂ ਤਫਤੀਸ਼ ਦੇ ਦੌਰਾਨ ਹੁਣ ਤੱਕ 1 ਲੱਖ ਰੁਪਏ ਇੱਕ ਪਲਸਰ ਮੋਟਰਸਾਈਕਲ ਅਤੇ ਔਜ਼ਾਰਾਂ ਦੀ ਰਿਕਵਰੀ ਹੋਈ ਹੈ ਹੁਣ ਇਹਨਾਂ ਦੀ ਅਰੈਸਟ ਜੋ ਪਾਣ ਤੋਂ ਬਾਅਦ ਅਸੀਂ ਬਾਕੀ ਜ਼ਿਲ੍ਹਿਆਂ ਨੂੰ ਵੀ ਇਨਫੋਰਮ ਕਰਾਂਗੇ ਕਿ ਉਹ ਆਪਣੇ ਮੁਕਦਮਿਆਂ ਵਿੱਚ ਇਹਨਾਂ ਦੀ ਅਰੈਸਟ ਪਾਲਣ ਪਲੱਸ ਅਸੀਂ ਇਹ ਵੀ ਹੋਰ ਤਫ਼ਤੀਸ਼ ਕਰਾਂਗੇ ਕਿ ਇਹਨਾਂ ਤੋਂ ਹੋਰ ਰਿਕਵਰੀ ਹੋਵੇ ਅਗਰ ਇਹਨਾਂ ਨੇ ਹੋਰ ਵੀ ਕੋਈ ਵਾਅਦਾਤ ਕੀਤੀ ਹੋਵੇ ਤਾਂ ਉਸ ਦੇ ਬਾਰੇ ਵੀ ਸਾਨੂੰ ਪਤਾ ਚੱਲੇ ਇਸ ਵੱਡੀ ਸਫਲਤਾ ਦੇ ਕਾਰਨ ਜਿਹੜਾ ਹੈ ਰੋਜ਼ਮਰਰਾ ਦੇ ਚੋਰੀਆਂ ਟਕੈਤੀਆਂ ਦੇ ਮਾਮਲੇ ਸਾਹਮਣੇ ਆ ਰਹੇ ਉਸ ਤੇ ਨਥ ਪੈਣ ਦਾ ਇੱਕ ਸੰਗਰੂਪ ਪੁਲਿਸ ਦਾ ਵੱਡਾ ਉਪਰਾਲਾ ਹੈ ਕਿਵੇਂ ਕਰਦੇ ਕਿਵੇਂ ਸੀਰੀਅਲ ਵਿੱਚ ਦੱਸੇ ਵੀ ਕੋਰੀਲ ਕੰਪਨੀਆਂ ਦੇ ਜਗ੍ਹਾ ਅਟੈਕ ਕਰਦੇ ਸੀ ਇਸ ਤਰੀਕੇ ਦਾ ਪਲਾਨ ਸੀ ਇਹਨਾਂ ਦਾ ਕਿਵੇਂ ਕੰਮ ਕਰਦੇ ਇਨਰ ਦਾ ਫੋਕਸ ਇਹੀ ਸੀਗਾ ਜੀ ਕਿ ਜਿਹੜੀ ਕੋਰੀਅਰ ਕੰਪਨੀਆਂਜ਼ ਹੈ ਪਹਿਲਾਂ ਇਸ ਦੇ ਬਾਰੇ ਸਟੱਡੀ ਕਰਕੇ ਇਨਫੋਰਮੇਸ਼ਨ ਗੈਦਰ ਕਰਕੇ ਫਿਰ ਇਹ ਉਹਨਾਂ ਨੂੰ ਅਟੈਕ ਕਰਦੇ ਸੀ ਤੇ ਉਹਨਾਂ ਤੇ ਜੋ ਵੀ ਇਹਨਾਂ ਨੂੰ ਰਿਕਵਰੀ ਹੁੰਦੀ ਸੀ ਉਸ ਦੀ ਇਹ ਚੋਰੀ ਕਰ ਦਿੰਦੇ ਸੀ। ਚੱਕਦੇ ਸੀ ਉਹਦੇ ਪੂਰੇ ਉੱਤੇ। ਨਹੀਂ ਜੀ ਜਿਹੜੇ ਕੋਈ ਵੀ ਕੈਸ਼ ਜਾਂ ਕੋਈ ਉਹਨਾਂ ਦਾ ਮੋਨਿਟਰੀ ਵੈਲਿਊ ਦੀ ਕੋਈ ਚੀਜ਼ ਮਿਲ ਜਾਏ ਉਹ ਚੀਜ਼ ਚੱਕਦੇ ਸੀ। ਇਹਨਾਂ ਨੇ ਤਾਂ ਪਹਿਲਾਂ ਵੀ ਕੋਈ ਕੰਮ ਕੀਤਾ। ਇਹਨਾਂ ਤੇ ਹਾਂਜੀ ਜਿਹੜਾ ਅਜੇ ਕੁਮਾਰ ਸਰਗਨਾ ਹੈ ਉਸ ਤੇ ਚਾਰ ਮੁਕਦਮੇ ਪਹਿਲਾਂ ਤੋਂ ਦਰਜ ਨੇ ਜਿਹੜਾ ਅਮਿਤ ਸ਼ਰਮਾ ਹੈ ਉਸ ਤੇ ਤਿੰਨ ਮੁਕਦਮੇ ਨੇ ਜਿਨ੍ਹਾਂ ਵਿੱਚੋਂ ਇੱਕ ਮੁਕਦਮਾ ਬਰਨਾਲੇ ਜ਼ਿਲ੍ਹੇ ਦਾ ਹੈ ਤੇ ਦੋ ਮੁਕਦਮੇ ਮੁਹੱਲੀ ਜ਼ਿਲ੍ਹੇ ਦੇ ਨੇ ਇਹ ਇਹਨਾਂ ਦਾ ਬੇਸਿਕਲੀ ਫੋਕਸ ਸੀ ਕਿ ਉੱਥੇ ਇਹਨਾਂ ਨੂੰ ਜੋ ਇਹਨਾਂ ਦੇ ਕਹਿੰਦੇ ਮੁਤਾਬਿਕ ਇਹ ਹੁੰਦਾ ਸੀ ਕਿ ਸ਼ਾਇਦ ਉੱਥੋਂ ਜ਼ਿਆਦਾ ਪੈਸੇ ਮਿਲ ਸਕਣ ਬਟੇ ਹਮੇਸ਼ਾ ਕੇਸ ਨਹੀਂ ਹੁੰਦਾ ਸੀ ਕਈ ਵਾਰ ਕੁਝ ਮਿਲ ਵੀ ਜਾਂਦਾ ਸੀ ਤੇ ਕਈ ਵਾਰ ਕਈ ਵਾਰ ਜ਼ਿਆਦਾ ਵੀ ਮਿਲ ਜਾਂਦਾ ਸੀ ਕਈ ਵਾਰ ਬਿਲਕੁਲ ਵੀ ਨਹੀਂ ਮਿਲਦਾ ਸੀ ਹਾਂ ਜੀ ਜੇ ਕੁਮਾਰ ਨੇ ਜਿਹੜੇ ਮਕੈਨੀਕਲ ਇੰਜੀਨੀਅਰ ਨੇ ਮਤਲਬ ਪੇਰਤਗਰੀ ਨੂੰ ਲੱਗਦਾ ਹੈਗਾ ਜੀ ਇਹ ਮਸਲੇ ਨੂੰ ਬੋਲਦਾ ਹੈਗਾ ਨਹੀਂ ਜੀ ਬੇਸਿਕਲੀ ਤਾਂ ਇਹਨਾਂ ਦੇ ਚ ਇਹ ਹੈ ਕਿ ਇਹਨਾਂ ਨੇ ਤਿੰਨਾਂ ਨੇ ਆਪਸ ਮਿਲ ਕੇ ਆਸਾਨੀ ਨਾਲ ਪੈਸੇ ਕਮਾਣ ਦੇ ਵਿਚਾਰ ਨਾਲ ਇਹ ਵਾਰਦਾਤ ਨੂੰ ਇੰਜਾਮ ਦਿੱਤਾ ਹੈ ਜੀ ਹੋ ਸਕਦਾ ਇਹਨਾਂ ਦੇ ਨਾਲ ਹੋਰ ਵੀ ਬੰਦੇ ਨਾਲ ਲਖਤ ਹੋ ਸਕਦੇ ਨੇ ਨਹੀਂ ਇਸ ਗਰੁੱਪ ਦੇ ਵਿੱਚ ਜੀ ਇਹ ਤਿੰਨ ਮੈਂਬਰ ਹੀ ਹੈਗੇ ਜਿਹੜੇ ਸਰਗਨਾ ਹੈਗੇ ਅਜੇ ਕੁਮਾਰ ਉਹਨਾਂ ਨਾਲ ਦੋ ਮੈਂਬਰ ਹੋਰ ਸੀਗੇ ਤੇ ਇਹਨਾਂ ਦੇ ਵਿੱਚ ਇਹ ਜ਼ਰੂਰ ਹੋ ਸਕਦਾ ਹੈ ਕਿ ਹੋਰ ਵੀ ਇਹਨਾਂ ਨੇ ਵਾਰਦਾਤਾਂ ਕੀਤੀਆਂ ਹੋਣ ਹਲੇ ਸਾਡੇ ਸਾਹਮਣੇ ਇਹ 8 ਮੁਕਦਮੇ ਆਏ ਨੇ ਅਸੀਂ ਹੋਰ ਤਫਤੀਸ਼ ਕਰਕੇ ਇਹਨਾਂ ਦੇ ਬਾਰੇ ਜੋ ਵੀ ਹੋਰ ਇਨਵੈਸਟੀਗੇਸ਼ਨ ਵਿੱਚ ਰਿਕਾਰਡ ਸਾਹਮਣੇ ਆਏਗਾ ਉਸ ਦੇ ਮੁਤਾਬਿਕ ਅੱਗੇ ਕਾਰਵਾਈ ਕਰਾਂਗੇ ਇਹ ਬੰਦੇ ਵੱਧ ਵੀ ਸਕਦੇ ਨਹੀਂ ਨਹੀਂ ਜੀ ਹਲੇ ਤੱਕ ਇਹ ਮੈਂਬਰ ਤਿੰਨ ਹੀ ਹੈਗੇ ਔਰ ਔਰ ਹੋਣੇ ਤੱਕ ਦੀ ਤਫਤੀਸ਼ ਤੋਂ ਲੱਗਦਾ ਹੈ ਕਿ ਇਹ ਤਿੰਨ ਹੀ ਸੀ ਜੋ ਇਹ ਵਾਰਦਾਤਾਂ ਨੂੰ ਇੰਜਾਮ ਦੇ ਰਹੇ ਸੀਗੇ ਤਿੰਨ ਤੱਕ ਕਿੰਨਾ ਕੈਸ਼ ਜਿਹੜਾ ਇਹਨਾਂ ਨੇ ਲੁੱਟਿਆ ਕਿਉਂਕਿ 3 ਲੱਖ ਸੰਗਰੂਦ ਦਾ ਜੀ ਇਹਨੀਆਂ ਸਾਰੇ ਵਾਰਦਾਤਾਂ ਮੰਨ ਗਏ ਤਾਂ ਕੈਸ਼ ਵੀ ਬੰਦੇ ਉਹਨੇ ਵੀ ਇਤੋ ਕਿਤੋ ਕਿੰਨਾ ਕਿੰਨਾ ਲੁੱਟਿਆ ਟੋਟਲ ਕਿੰਨਾ ਇਹਨਾਂ ਨੇ ਜੀ ਨਹੀਂ ਹੋ ਹਲੇ ਤਫਤੀਸ਼ ਚੱਲ ਰਹੀ ਹੈ ਜਿਹੜੀ ਕੈਸ਼ ਨਹੀਂ ਉਹ ਉਹ ਹਲੇ ਇਨਵੈਸਟੀਗੇਸ਼ਨ ਦਾ ਮੁੱਦਾ ਹੈ। ਮਰਦਾਨ ਕਿੱਥੋਂ ਕਿਤੇ ਗਏ ਨੇ? ਸੰਗਰੂਰ ਤੋਂ। ਵਰਿੰਦਰ ਸਿੰਘ ਦਾ ਕੀ ਲੂਗਾ ਜੀ? ਉਹ ਅਰੈਸਟ ਹੋ ਗਿਆ। ਉਹ ਵਿਚੀ। ਉਹ ਜੀ ਉਹ ਜਿਹੜਾ ਗੁਰਵਿੰਦਰ ਸਿੰਘ ਹੈਗਾ ਉਸ ਦਾ ਹਲੇ ਅਸੀਂ ਜੋ ਇੱਕ ਵਾਰ ਇਹਨਾਂ ਦੀ ਅਰੈਸਟ ਹੋ ਜਾਏਗੀ ਉਸ ਤੇ ਸਾਡੀ ਟੀਮ ਵਰਕ ਕਰ ਰਹੀ ਹੈ ਉਸ ਤੇ ਬਾਅਦ ਸਾਨੂੰ ਹੋਰ ਕਲੈਰਿਟੀ ਹੋਏਗੀ ਅਸੀਂ ਤੁਹਾਨੂੰ ਬਰੀਫ ਕਰ ਪਾਵਾਂਗੇ। ਦੋ ਬਨੇ ਤਿੰਨ ਤਿੰਨ ਚ ਉਹਦੇ ਵਿੱਚ ਦੋ ਅਸੀਂ। ਬਟ ਇੱਕ ਹੋਰ ਵੀ ਅਕਿਊਜ਼ ਹੈਗਾ ਜੀ ਤਿੰਨ ਫੜੇ ਆਸੀਂ।